ਨੌ ਹਜ਼ਾਰ ਨੂੰ ਕੁਆਂਟਲ ਦੇ ਦਾਂਗੇ ਜੀ।
ਠੀਕ ਹੈ ਜੀ।
ਕਈ ਬੰਦੇ ਕਹੀ ਸਤਾਸੀ ਅਠਾਸੀ ਰੁਪਏ ਨੂੰ ਮਿਲੀ ਜਾਂਦੀ ਹੈ ਬਾਈ।
ਠੀਕ ਹੈ ਜੀ।
ਠੀਕ ਹੈ ਜੀ, ਮਿਲ ਜਾਂਦਾ ਕੁਆੜ ਵਾਧੂ ਮਿਲ ਜਾਂਦਾ ਜੀ।
ਠੀਕ ਹੈ ਜੀ।
ਬਾਕੀ ਆਪਣੀਆਂ ਟਰਾਲੀਆਂ ਬਾਈ ਆ ਕੇ ਅਗਲਾ ਇੱਥੇ ਮੌਕੇ ਤੇ ਆ ਕੇ ਦੇਖੇ।
ਤੇ ਆਪਣੇ ਕੋਲ ਕਿੰਨੇ ਬਾਈ ਕਿੰਨੇ ਤੱਕ ਦੀਆਂ ਟਰਾਲੀਆਂ ਅਵੇਲੇਬਲ ਹੁੰਦੀਆਂ ਨੇ?
ਬਾਈ ਦਸ ਫੁੱਟ ਤੋਂ ਲੈ ਕੇ ਬਾਈ ਫੁੱਟ ਤੱਕ ਜੀ। ਬਾਈ ਜੀ ਇਹ ਟਰਾਲੀ ਦੇਖੋ ਜੀ, ਚੌਦਾਂ ਫੁੱਟੀ ਟਰਾਲੀ ਹੈਗੀ ਇਹ ਜੀ।
ਇਹ ਕਿੰਨੇ ਬਾਈ ਕਿੰਨੇ ਤੱਕ? ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਸਵਾ ਦੋ ਫੁੱਟ ਬਾੜ ਹੈ ਜੀ, ਢਾਈ ਫੁੱਟ ਦਾ ਬੈੱਡ ਹੈ ਜੀ।
ਡਿਜ਼ਾਈਨਿੰਗ ਡਿਜ਼ੂਨਿੰਗ ਬਾਈ ਪੂਰੀ ਫੁੱਲ ਸੋਹਣੀ ਕਰੀ ਹੋਈ ਹੈ ਨਾ ਬਾਈ।
ਹਾਂ ਜੀ, ਪਲਾਜ਼ਮਾ ਕਟਿੰਗ ਆ ਬਾਈ ਜੀ ਸਾਰੀ। ਕਈ ਬੰਦੇ ਕਹਿੰਦੇ ਵੀਰੇ weight ਘੱਟ ਤੋਂ ਘੱਟ ਹੋਵੇ।
ਠੀਕ ਹੈ ਜੀ।
ਆਪਾਂ ਇਹ ਗੱਲ ਕਹਿੰਦੇ ਆ ਵੀਰੇ ਉਦੋਂ ਕੁਆਂਟਲ ਦੋ ਕੁਆਂਟਲ ਨਾ ਦੇਖਿਆ ਕਰੋ, ਥੋੜਾ weight ਦਾ ਫਾਲਤੂ ਹੀ ਹੋਵੇ, ਚੀਜ਼ ਵਧੀਆ ਬਣੀ ਹੋਵੇ।
ਠੀਕ ਹੈ ਜੀ।
ਰੋਜ਼ ਰੋਜ਼ ਤਾਂ ਪੈਸੇ ਨਹੀਂ ਲੱਗਦੇ ਹੈ ਕਿ ਨਹੀਂ?
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਤੁਹਾਨੂੰ ਬਾਈ ਜੀ ਜਮਾ ਸਸਤੇ ਭਾਅ ਦੀਆਂ ਟਰਾਲੀਆਂ ਦੇਵਾਂਗੇ ਬਾਈ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣ, ਨਾਲ ਦੀ ਨਾਲ ਸ਼ੇਅਰ ਜਰੂਰ ਕਰ ਦਿਓ ਬਾਈ ਜੀ। ਇੰਨੀਆਂ ਸਸਤੀਆਂ ਟਰਾਲੀਆਂ ਤੁਹਾਨੂੰ ਕਿਤੋਂ ਨਹੀਂ ਮਿਲਣੀਆਂ। ਤੇ ਬਾਈ ਆਪਣੇ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਬਾਈ ਜੀ?
ਵਧੀਆ ਵਧੀਆ, ਕਿਰਪਾ ਜੀ ਮਾਲਕ।
ਠੀਕ ਆ ਬਾਈ ਜੀ। ਤੇ ਜੇ ਗੱਲਬਾਤ ਕਰੀਏ ਮੇਨ ਲੋਕੇਸ਼ਨ ਦੀ ਬਾਈ ਜੀ।
ਮੇਨ ਲੋਕੇਸ਼ਨ ਬਾਈ ਪਿੰਡ ਆਪਣਾ ਰਾਜਗੜ੍ਹ ਸੌਂਦੇਵਾਲ ਜੀ, ਤਹਿਸੀਲ ਸਮਾਣਾ ਜੀ, ਜ਼ਿਲ੍ਹਾ ਪਟਿਆਲਾ ਦਾ।
ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂ ਜੀ, ਪੰਜਾਬ ਦੇ ਵਿੱਚ ਆਪਣਾ ਪੈਂਦਾ ਜੀ, ਰਾਜਗੜ੍ਹ ਸੌਂਦੇਵਾਲ ਪਿੰਡ ਹੈ ਜੀ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਜੇ ਗੱਲਬਾਤ ਕਰੀਏ ਬਾਈ ਜੀ ਟਰਾਲੀਆਂ ਦਾ ਕਿੰਨਾ ਕੁ ਪੁਰਾਣਾ ਕੰਮ ਆਪਣਾ?
ਟਰਾਲੀਆਂ ਦਾ ਬਾਈ ਮੈਂ ਪਹਿਲਾਂ ਵੀ ਕਰਦਾ ਸੀਗਾ, ਪਹਿਲਾਂ ਚਲੋ ਮੰਨ ਗੱਲ ਪੁਰਾਣੀਆਂ ਟਰਾਲੀਆਂ ਦਾ ਕੰਮ ਕਰੀ ਜਾਂਦੇ ਸੀ, ਹੈ ਕਿ ਨਹੀਂ?
ਠੀਕ ਹੈ ਜੀ। ਠੀਕ ਹੈ ਜੀ।
ਹੁਣ ਆਪਾਂ ਨਵੀਆਂ ਟਰਾਲੀਆਂ ਦਾ ਕੰਮ ਕਰਦੇ ਹਾਂ ਜੀ।
ਠੀਕ ਹੈ ਬਾਈ ਜੀ।
ਹਾਂ ਜੀ ਹਾਂ।
ਮਤਲਬ ਜਿਹੜੀਆਂ ਟਰਾਲੀਆਂ ਆਪਾਂ ਦਿਖਾਵਾਂਗੇ ਬਾਈ ਜੀ, ਇਹ ਟਰਾਲੀਆਂ ਨਾਲ ਤੁਸੀਂ ਟਰਾਲੀ ਕੱਟ ਵੀ ਲੈਂਦੇ ਹੋ ਬਾਈ ਜੀ ਕਟਵਾਉਣੀ ਹੋਵੇ?
ਹਾਂ ਜੀ ਹਾਂ ਵੀਰੇ, ਕੱਟ ਵੀ ਲੈਂਦੇ ਜੀ ਵਿੱਚ ਹੀ। ਹਾਂ ਜੀ ਹਾਂ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਤੇ ਜੇ ਆਪਾਂ ਗੱਲਬਾਤ ਕਰਦੇ ਬਾਈ ਜੀ ਆਹ ਟਰਾਲੀ ਤੋਂ ਸ਼ੁਰੂ, ਦੱਸੋ ਬਾਈ ਜੀ ਇਹਦੇ ਬਾਰੇ, ਇਹ ਕਿੰਨੇ ਬਾਈ ਕਿੰਨੇ ਚ?
ਬਾਈ ਜੀ ਇਹ ਟਰਾਲੀ ਦੇਖੋ ਜੀ, ਚੌਦਾਂ ਫੁੱਟੀ ਟਰਾਲੀ ਹੈਗੀ ਇਹ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਸਵਾ ਦੋ ਫੁੱਟ ਬਾੜ ਹੈ ਜੀ, ਢਾਈ ਫੁੱਟ ਦਾ ਬੈੱਡ ਹੈ ਜੀ।
ਠੀਕ ਹੈ ਬਾਈ ਜੀ।
ਤੇ ਬਾਕੀ ਇਹਦਾ ਦੇਖ ਲਓ, ਦੇਖ ਸਕਦੇ ਇੱਧਰ ਦੇਖੋ ਦਫਾ ਡਾਲਾ ਜੀ।
ਠੀਕ ਹੈ ਬਾਈ ਜੀ।
ਇਹ
ਮਤਲਬ ਫੀਚਰ ਬਾਈ ਜੀ ਇਹਦੇ ਵਿੱਚ ਤੁੰਨ ਤੁੰਨ ਕੇ ਭਰੇ ਹੋਏ ਨੇਗੇ ਬਾਈ ਜੀ।
ਇਹ ਆਹ ਦੇਖੋ ਇੱਧਰ ਬਾਈ ਜੀ, ਦੋਫਾ ਡਾਲਾ ਜੀ।
ਠੀਕ ਹੈ ਬਾਈ ਜੀ। ਆਜੋ ਤੁਹਾਨੂੰ ਵਿੱਚੋਂ ਵੀ ਦਿਖਾ ਦੇਣੇ ਬਾਈ ਜੀ। ਤੇ ਲਓ ਬਾਈ ਵਿੱਚੋਂ ਦਿਖਾ ਦੇ। ਜੇ ਚਾਦਰ ਦੀ ਗੱਲ ਕਰੀਏ ਬਾਈ ਜੀ।
ਚਾਦਰ ਬਾਈ ਜੀ ਛੇ ਐਮ ਐਮ ਦੇ ਫਰਸ਼ ਲੱਗੇ ਜੀ ਇਹਦਾ ਜੀ।
ਠੀਕ ਹੈ ਜੀ।
ਹਾਂ ਜੀ ਹਾਂ।
ਤੇ ਸਾਈਡ ਬਾਈ ਜੀ?
ਸਾਈਡ ਬਾਈ ਦਸ ਗੇ ਦੀ ਚਾਦਰ ਹੈ ਜੀ।
ਠੀਕ ਹੈ ਜੀ। ਮਤਲਬ ਹੈਵੀ ਆ ਪੂਰਾ।
ਹਾਂ ਜੀ ਹਾਂ ਜੀ ਹਾਂ।
ਠੀਕ ਹੈ ਬਾਈ ਜੀ। ਬਾਕੀ ਤੁਸੀਂ ਬਾਈ ਡਾਲਾ ਦੇਖ ਸਕਦੇ ਹੋਗੇ ਕਿੰਨਾ ਹੈਵੀ ਹੈਗਾ।
ਹਾਂ ਜੀ ਹਾਂ। ਬਾਕੀ ਬਾਈ ਇਹ ਡਾਲਾ ਦੇਖੋ ਇੱਧਰ ਸਾਈਡ ਤੇ ਜਾ ਕੇ ਲੋਕ ਲੱਗ ਜਾਂਦਾ ਇਹਦਾ।
ਲਓ ਬਾਈ ਚੈੱਕ ਕਰ ਲਓ। ਠੀਕ ਹੈ। ਲਓ ਬਾਈ ਤੁਹਾਨੂੰ ਨਾ ਦਿਖਾਉਣਾ ਹੈਗੇ ਆਪਾਂ ਕਲੱਚ ਵਾਲਾ ਟਰਾਲਾ।
ਇਹ ਇਹ ਆਹ ਦੇਖੋ ਇੱਧਰ
ਇਹ ਹੈਗਾ ਕਲੱਚ ਵਾਲਾ ਟਰਾਲਾ। ਕਿਵੇਂ ਕਲੱਚ ਵਾਲਾ ਟਰਾਲਾ ਬਾਈ ਦੇਖ ਸਕਦੇ ਹੋਗੇ ਇੱਥੋਂ ਨਾ ਬਾਈ ਜੀ ਐਵੇਂ ਕਰਕੇ ਖੋਲਿਆ ਜਾਂਦਾ।
ਲੋਕ ਲੱਗ ਗਿਆ ਦੇਖੋ ਇੱਧਰ।
ਆਮ ਤੁਸੀਂ ਦੇਖਿਆ ਹੋਣਾਗਾ ਨਾ, ਆਮ ਪਹਿਲਾਂ ਆਪਾਂ ਪੁਰਾਣੇ ਟਾਈਮ 'ਚ ਜਾ ਕੇ ਇਹਨਾਂ ਚੀਜ਼ਾਂ ਦੇ ਨਾ ਐਂਗਲਾਂ ਜਿਹੀਆਂ ਲਾ ਕੇ ਛੱਡ ਦਿੰਦੇ ਸੀਗੇ। ਜਦੋਂ ਟਰਾਲੀ ਖੜੀ ਹੋ ਜਾਂਦੀ ਸੀਗੀ ਵੱਜ ਵੱਜ ਕੇ ਹੋ ਕੇ ਟੁੱਟ ਜਾਂਦੇ ਸੀਗੇ।
ਹਾਂ ਜੀ ਹਾਂ।
ਠੀਕ ਹੈ ਬਾਈ ਜੀ। ਤੇ
ਹੁਣ ਬਾਈ ਇਹਨੂੰ ਆਹ ਦੇਖੋ ਇੱਧਰ ਬੰਦ ਕਰੋ ਤੇ ਲੋਕ ਲੱਗ ਗਿਆ ਜੀ ਦੇਖੋ।
ਲਓ ਬਾਈ ਲੋਕ ਲੱਗ ਗਿਆ ਆਰਾਮ ਦੇ ਨਾਲ। ਠੀਕ ਹੈ ਬਾਈ ਜੀ।
ਹਾਂ ਜੀ ਹਾਂ।
ਆਰਾਮ ਦੇ ਨਾਲ ਲੋਕ ਲੱਗ ਗਿਆ ਤਾਂ ਆਰਾਮ ਦੇ ਨਾਲ ਹੀ ਖੋਲਿਆ ਜਾਂਦਾ ਗਾ। ਚਲੋ ਬਈ ਚੈੱਕ ਕਰ ਸਕਦੇ ਹੋਗੇ। ਤੇ weight ਦੀ ਗੱਲ ਕਰੀਏ ਬਾਈ ਜੀ, ਕਿੰਨੇ ਕੁਆਂਟਲ weight ਹੋਊ ਬਾਈ ਜੀ ਇਹ 'ਚ?
weight ਬਾਈ ਇਹਦਾ ਹੈਗਾ ਜੀ ਸਾਢੇ ਛੱਬੀ ਸਤਾਈ ਕੁਇੰਟਲ ਦੇ ਨੇੜੇ weight ਹੈ ਜੀ।
ਠੀਕ ਹੈ ਬਾਈ ਜੀ। ਆਜੋ ਆਪਾਂ ਅੱਗੇ ਦਿਖਾਉਣਗੇ ਬਾਈ ਜੀ ਉਹਨੂੰ।
ਹਾਂ ਜੀ ਹਾਂ।
ਜੇ ਨਟਾਂ ਦੀ ਕਹਾ ਹੱਬਾਂ ਦੀ ਗੱਲ ਕਰੀਏ।
ਬਾਕੀ ਬਾਈ ਹੱਬਾਂ ਬਾਈ ਜੀ ਦੇ ਦਸ ਨਟੀ ਹੱਬਾਂ ਨੇਗੀਆਂ, ਟਾਟਾ ਦੀਆਂ ਹੱਬਾਂ ਨੇ ਜੀ, ਦੇਖੋ ਚੈੱਕ ਕਰੋ ਜੀ।
ਠੀਕ ਹੈ ਬਾਈ ਜੀ।
ਹਾਂ ਜੀ ਹਾਂ।
ਤੇ ਕੜਿਆਂ ਵਾਲੇ ਰਿੰਬ ਆ ਗਏ ਬਾਈ ਜੀ।
ਹਾਂ ਜੀ, ਕੜੇ ਵਾਲੇ ਰਿੰਬ ਨੇ ਜੀ।
ਠੀਕ ਹੈ ਬਾਈ ਜੀ। ਤੇ ਟਾਇਰ ਬਾਈ ਜੀ ਬੇਦਾਗ ਹੋਣਗੇ
ਟਾਇਰ ਬਾਈ ਜੀ ਬੇਦਾਗ ਟਾਇਰ ਨੇ ਜੀ, ਚਾਲੀ ਪੰਤਾਲੀ ਪੈਸੇ ਟਾਇਰ ਨੇ।
ਜਾਂ ਕਿੱਲ ਮੇਖ ਦਾ ਮਾੜਾ ਮੋਟਾ ਨੁਕਸਾਨ ਹੋ ਸਕਦਾ ਨਾ ਬਾਈ?
ਹਾਂ ਜੀ ਹਾਂ, ਮਾੜਾ ਮੋਟਾ ਹੋ ਜਾਂਦਾ ਬਾਈ।
ਠੀਕ ਹੈ ਬਾਈ ਜੀ।
ਦੇਖੋ ਹੁਣ ਹਾਂਜੀ ਹਾਂ
ਠੀਕ ਆ ਬਾਈ ਜੀ। ਤੇ ਜੇ ਟਾਇਰ ਲਹਾਉਣੇ ਹੋਣ ਬਈ, ਲਹਾ ਕੇ ਵੀ?
ਹਾਂਜੀ ਹਾਂ, ਆਪਦੇ ਵੀਰੇ ਪਾ ਸਕਦਾ ਅਗਲਾ ਟਾਇਰ ਆ ਕੇ।
ਠੀਕ ਹੈ ਜੀ।
ਹਾਂਜੀ ਹਾਂ, ਟਾਇਰ ਬਾਈ ਉਹ ਉਨਾ ਹੀ ਵਜਨ ਘੱਟ ਜੂ, ਆਪਾਂ ਨੂੰ ਕੀ ਚੱਕਰ ਆ, ਆਪਾਂ ਤਾਂ ਵੇਟ ਦੇ ਪੈਸੇ ਲੈਣੇ ਨੇ ਜੀ।
ਤੇ ਉਹਦਾ ਕੀ ਹਿਸਾਬ ਕਿਤਾਬ ਹੋਊ ਬਾਈ ਜੀ? ਠੀਕ ਹੈ ਜੀ।
ਹਾਂਜੀ ਹਾਂ, ਅੱਜ ਤਾਂ ਵੇਟ ਤੇ ਦੇਣੀ ਹੈ।
ਵੇਟ ਮਤਲਬ ਵੇਟ ਤੇ ਹੈਗੇ, ਮਤਲਬ ਕੋਈ ਰੇਟ ਨਹੀਂ ਹੈਗਾ ਆਪਣਾ।
ਹਾਂਜੀ ਹਾਂ, ਵੇਟ ਤੇ ਦੇਣੀ ਹੈ, ਜਿੰਨੇ ਕੁਆਂਟਲ ਦੀ ਹੋ ਗਈ ਆਪਾਂ ਤਾਂ ਅਗਲੀ ਕੰਡੇ ਤੇ ਲਾ ਦੇਣੀ ਹੈ ਜੀ।
ਠੀਕ ਹੈ ਜੀ। ਠੀਕ ਆ ਬਾਈ ਜੀ। ਤੇ ਮੱਸੀ ਹੁੱਕ ਚ ਆ ਗਈ ਹੈ ਨਾ ਬਾਈ ਜੀ?
ਹਾਂਜੀ ਹਾਂ, ਮੱਛੀ ਹੁੱਕ ਦੇ ਵਿੱਚ ਆ ਗਈ ਬਾਈ ਜੀ, ਸਾਢੇ ਤਿੰਨ ਇੰਚੀ ਹੁੱਕ ਹੈ ਜੀ ਇਹਦੀ, ਆਹ ਦੇਖੋ ਇੱਧਰ।
ਠੀਕ ਠੀਕ ਆ ਬਾਈ ਜੀ, ਸਾਢੇ ਤਿੰਨ ਇੰਚੀ ਹੈਵੀ ਹੁੱਕ ਆ ਗਈ ਹੈ ਨਾ ਬਾਈ ਜੀ।
ਹਾਂਜੀ ਹਾਂ ਹਾਂਜੀ ਹਾਂ
ਠੀਕ ਆ ਬਾਈ ਜੀ। ਮੱਸੀ ਹੁੱਕ ਦਾ ਤੁਹਾਨੂੰ ਫਾਇਦਾ ਦੱਸ ਦਈਏ ਬਾਈ ਜੀ, ਆਮ ਨਾ ਜੇ ਆਪਾਂ ਨਵਾਂ ਟਰੈਕਟਰ ਖਰੀਦ ਲੈਣਗੇ, ਉਹਦੇ ਵਿੱਚ ਕੀ ਹੁੰਦਾਗਾ, ਟਰੈਕਟਰਾਂ ਦੀਆਂ ਗੁੱਡੀਆਂ ਟੁੱਟ ਜਾਂਦੀਆਂ ਨੇ ਨਾ ਬਾਈ।
ਹਾਂਜੀ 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 ਹਾਂਜੀ
ਠੀਕ ਆ ਬਾਈ ਜੀ। ਹੁਣ ਤੁਹਾਨੂੰ ਚਾਹੇ ਨਵਾਂ ਟਰੈਕਟਰ, ਚਾਹੇ ਨਵੇਂ ਟਾਇਰ ਆ ਗਏ, ਠੀਕ ਆ ਬਾਈ, ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ ਹੈਗੀ, ਗਿਆਰਾਂ ਫੁੱਟ ਪਈ ਤੋਂ ਆਰਾਮ ਨਾਲ ਮੁੜ ਜਾਂਦੀ ਨਾ ਬਾਈ।
ਹਾਂਜੀ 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 ਵੀਰੇ।
ਠੀਕ ਆ ਬਾਈ ਜੀ। ਤੇ ਜੇ ਗੱਲਬਾਤ ਕਰੀਏ ਬਾਈ ਜੀ ਪੰਪ ਦੀ, ਪੰਪ ਕਿੰਨੇ ਸਟੇਜ ਦਾ ਆ ਜਾਂਦਾ ਬਾਈ ਜੀ?
ਪੰਪ ਬਾਈ ਡਬਲ ਡਬਲ ਪੰਪ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ ਹਾਂ,
ਦੋ ਸਟੇਜ ਦਾ ਕਿ ਤਿੰਨ ਸਟੇਜ ਦਾ ਬਾਈ ਜੀ?
ਤਿੰਨ ਸਟੇ ਦਾ ਜੀ।
ਠੀਕ ਹੈ ਜੀ। ਤੇ ਗਾਰੰਟੀ ਬਾਈ ਜੀ?
ਗਰੰਟੀ ਬਾਈ ਸਾਲ ਦੀ ਇਹਨਾਂ ਦੀ।
ਠੀਕ ਹੈ ਜੀ, ਸਾਲ ਦੀ ਗਾਰੰਟੀ, ਕੁਝ ਵੀ ਹੋ ਜਾਵੇ ਬਾਈ ਜੀ।
ਹਾਂਜੀ ਹਾਂ ਹਾਂਜੀ ਹਾਂ।
ਠੀਕ ਆ ਬਾਈ ਜੀ, ਸਾਲ ਦੀ ਗਾਰੰਟੀ ਹੈਗੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਇੱਧਰ ਟੂਲ ਕਿੱਟ ਆ ਗਈ ਬਾਈ ਜੀ।
ਬਾਕੀ ਬਾਈ ਆ ਦੇਖੋ ਇਧਰ ਮੰਜਾ ਇਹਦੇ ਲੱਗਿਆ ਸਪੈਸ਼ਲ ਜੀ।
ਠੀਕ ਹੈ, ਟੂਲ ਬਾਕਸ। ਠੀਕ ਹੈ ਜੀ।
ਠੀਕ ਹੈ ਜੀ, ਇਹ ਅਗਲਾ ਖੋਲੇ, ਇਹ ਆਹ ਦੇਖੋ ਜੀ।
ਮਤਲਬ ਕਿਸਾਨ ਵੀਰ ਹੈ ਨਾ, ਜਦੋਂ ਮੰਡੀ 'ਚ ਜਾਂਦਾਗਾ, ਆਰਾਮ ਨਾਲ ਇੱਥੇ ਬਾਈ ਜੀ ਮੰਨ ਕੇ ਚੱਲੋ ਬਹਿ ਕੇ ਰੋਟੀ ਖਾ ਸਕਦਾਗਾ। ਤੇ ਅੱਗੇ ਹੈਗਾ ਬਾਈ ਜੀ ਇਹ ਟੂਲ ਬਾਕਸ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਤੇ ਜਿਵੇਂ ਹਨਾ ਆਪਾਂ ਨੂੰ ਕਿਸਾਨ ਵੀਰਾਂ ਨੂੰ ਦਿੱਕਤ ਆਉਂਦੀ ਹੈ ਨਾ ਸਮਾਨ ਰੱਖਣ ਦੀ ਹੈ ਨਾ ਬਾਈ ਜੀ।
ਹਾਂਜੀ ਹਾਂ ਬਾਈ, ਕਈ ਬੰਦੇ ਬਾਈ ਟਰੈਕਟਰ ਦੇ ਰੱਸੇ ਟੰਗੀ ਫਿਰੀ ਜਾਂਦੇ ਨੇ, ਗੰਨੇ ਗੁੰਨੇ ਦਾ ਕੰਮ ਹੁੰਦਾ ਜੀ।
ਠੀਕ ਠੀਕ ਹੈ ਜੀ।
ਹੁਣ ਇਹਦੇ ਵਿੱਚ ਆਪਾਂ ਟੂਲ ਲਾ ਰੱਖਿਆ ਬਾਈ, ਦੇਖੋ ਟੂਲ ਦੇ ਵਿੱਚ ਕੋਈ ਵੀ ਅਗਲਾ ਰੋਟੀ ਕੁਛ ਵੀ ਚੀਜ਼, ਕੋਈ ਨਟ ਬੋਲਟ ਰੱਖਣਾ, ਕੱਪੜਾ ਲੀੜਾ ਰੱਖਣਾਗਾ, ਹੈ ਨਹੀਂ, ਇਹਦੇ ਵਿੱਚ ਰੱਖ ਸਕਦੇ ਹਾਂ ਆਪਾਂ।
ਠੀਕ ਹੈ, ਕੱਪੜਾ ਲੀੜਾ ਕਹਿ ਲਿਆ ਨਾ। ਠੀਕ ਹੈ ਜੀ।
ਕਈ ਵਾਰੀ ਕੋਈ ਬੰਦੇ ਜਾਂਦੇ ਨੇ, ਕੋਈ ਗੰਨੇ ਦਾ ਕੰਮ ਕਰਦੇ ਨੇ ਜੀ, ਮਿੱਲ 'ਚ ਗਏ, ਠੰਡ ਦੇ ਵਿੱਚ ਅਗਲਾ ਕਹਿੰਦਾ ਯਾਰ ਕੱਪੜਾ ਰੱਖੀਏ ਕਿੱਥੇ, ਟੂਲ ਦੇ ਵਿੱਚ ਜਿਵੇਂ ਮਰਜ਼ੀ ਵੀ ਐਡਜਸਟ ਕਰਕੇ ਰੱਖ ਸਕਦਾ ਅਗਲਾ, ਹੈ ਕਿ ਨਹੀਂ?
ਠੀਕ ਹੈ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ, ਇਹ ਸੇਵ ਹੋ ਜਾਂਦਾ ਨਾ ਬਾਈ।
ਹਾਂਜੀ ਹਾਂ
ਠੀਕ ਹੈ ਬਾਈ ਜੀ। ਮਤਲਬ ਜੇ ਜਿੰਦਾ ਗੁੰਡਾ ਲਵਾਉਣਾ ਹੋਵੇ, ਉਹ ਵੀ ਲੱਗ ਜੂ ਨਾ ਬਾਈ ਜੀ।
ਹਾਂਜੀ ਹਾਂ ਵੀਰੇ, ਜਿੰਦਗੜ੍ਹ।
ਠੀਕ ਹੈ ਬਾਈ ਜੀ। ਜੇ ਆਪਾਂ ਗੱਲਬਾਤ ਕਰੀਏ ਬਾਈ ਜੀ ਮੰਜੇ ਦੀ। ਠੀਕ ਹੈ ਜੀ।
ਬਾਕੀ ਇਹ ਮੰਜਾ ਕਾ ਬਾਈ ਆ ਦੇਖੋ, ਅਸੀਂ ਤਾਂ ਇਹਦੇ ਉੱਤੇ ਲਵਾਈ ਹੋਈ ਹੈ ਜਾਲੀ।
ਠੀਕ ਹੈ ਜੀ।
ਕਈ ਬੰਦਿਆਂ ਨੇ ਨਹੀਂ ਵੀ ਇਹ ਲਵਾਣੀ ਜੀ, ਕਈ ਬੰਦੇ ਕਹਿੰਦੇ ਨੇ ਹਾਂ ਵੀ ਅਸੀਂ ਘਰੇ ਆਪਣੀਆਂ ਵੀ ਘਰਦਿਆਂ ਤੋਂ ਬਣਵਾ ਲਾਂਗੇ ਮੰਜਾ ਇਹਦੇ ਉੱਤੇ, ਉਹ ਵੀ ਬਣਵਾ ਸਕਦੇ ਨੇ, ਕੋਈ ਗੱਲ ਨਹੀਂ ਆਪਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂ
ਤੇ ਦੇਖ ਸਕਦੇ ਬਾਈ ਜੀ, ਆਮ ਕਹਿ ਲਈਏ ਹੈਵੀ ਸਰੀ ਹੈਗੇ ਨਾ ਬਾਈ ਜੀ।
ਹਾਂ ਹਾਂ, ਹੈ ਵੀ ਸਰੀਆ ਨੇ ਬਾਈ, ਲੇਜ਼ਰ ਕਟਿੰਗ ਦੇ ਵਿੱਚ ਹੈ ਜੀ ਸਾਰੀ ਟਰਾਲੀ।
ਠੀਕ ਠੀਕ ਆ ਬਾਈ ਜੀ।
ਆ ਇਧਰ ਬਾਡੀ ਆ, ਆਹ ਆ ਗਈ ਇਹਦੇ ਸਾਈਡ ਟਾਕੀ ਆ ਗਈ।
ਠੀਕ ਆ, ਲਓ ਬਾਈ ਜੀ, ਹੈਵੀ ਹੈ ਬਾਈ ਟਰਾਲੀ ਪੂਰੀ।
ਹਾਂ ਇਹ ਫੁੱਲ ਹੈਵੀ ਹੈ ਬਾਈ ਇਹ।
ਠੀਕ ਹੈ ਜੀ। ਮਤਲਬ ਜੇ
ਬਾਕੀ ਤਾਂ ਬਾਈ ਆ ਦੇਖੋ ਇੱਧਰ, ਜਦੋਂ ਟਰਾਲੀ ਵੱਜਦੇ ਨੇ ਟਰਾਲੀਆਂ ਖੜ ਖੜ ਕਰਦੀਆਂ ਨੇਗੀਆਂ, ਐ ਥੋੜਾ ਵੀ ਸੜਕ ਤੇ ਜਾਂਦੀ ਦੀ ਆਵਾਜ਼ ਆ ਜੂਗੀ ਬਾਈ ਟਰਾਲੀ ਦੀ।
ਠੀਕ ਹੈ ਜੀ। ਤੇ ਠੀਕ ਆ ਬਾਈ ਜੀ। ਤੇ ਬਾਕੀ ਦੇਖ ਸਕਦੇ ਹੋ ਬਾਈ ਜੀ, ਪੂਰੇ ਹੈਵੀ ਬਾਈ ਨੇ ਟਰਾਲਾ ਬਣਾਏਗਾ। ਠੀਕ ਹੈ ਬਾਈ ਜੀ।
ਹਾਂ ਜੀ ਹਾਂ
ਜੇ ਕਿਸੇ ਨੇ ਬਾਈ ਆਪਾਂ ਕਹਿ ਲਈਏ ਆਪਦੇ ਉਹ ਤੇ ਤਿਆਰ ਕਰਵਾਉਣਾ ਹੋਵੇ ਸਾਈ ਤੇ।
ਹਾਂ ਜੀ ਹਾਂ ਬਾਈ, ਆਰਡਰ ਦੇ ਉੱਤੇ ਜਿਵੇਂ ਮਰਜ਼ੀ ਤਿਆਰ ਕਰਵਾਉਣਾ ਹੋਵੇ ਸਾਨੂੰ ਬੰਦਾ ਦੱਸ ਸਕਦਾ ਐਵੇਂ ਕਰਕੇ ਇਸ ਲਈ ਚੀਜ਼ ਤਿਆਰ ਕਰਵਾਉਣੀ, ਉਹੀ ਚੀਜ਼ ਹੋ ਜੂਗੀ ਤਿਆਰ ਜੀ।
ਠੀਕ ਹੈ ਜੀ। ਠੀਕ ਆ ਬਾਈ ਜੀ। ਜੇ ਗੱਲਬਾਤ ਕਰੀਏ ਨਾ ਬਾਈ, ਕਿਸਾਨ ਵੀਰ ਕਹਿ ਦਿੰਦੇ ਨੇ ਆਹ ਚੀਜ਼ਾਂ 'ਚ ਹੁਣ ਇਹ ਤਾਂ ਕਲਰ ਕੀਤੀ ਹੋਈ ਆ, ਠੀਕ ਹੈ ਜੀ, ਇਹ 'ਚ ਤਾਂ ਮਤਲਬ ਪ੍ਰੋਟੀਨ ਦਾ ਪਤਾ ਲੱਗ ਨਹੀਂ ਰਿਹਾ ਹੈਗਾ।
ਹਾਂ ਜੀ ਹਾਂ ਹਾਂ ਜੀ ਹਾਂ
ਠੀਕ ਹੈ ਜੀ। ਜਦੋਂ ਆਪਾਂ ਬਿਨਾਂ ਉਹ ਤੋਂ ਰੰਗ ਤੋਂ ਹੁੰਦੀ ਹੈ ਕਿ ਆਹ ਚੀਜ਼ਾਂ 'ਚ ਨਾ ਪ੍ਰੋਟੀਨ ਭਰ ਦਿੰਦੇ ਨੇ ਜੀ।
ਬਾਈ, ਪਟੇਲ ਨਹੀਂ ਹੋਊਗੀ, ਲੀਡ ਪੱਕੀ ਦੀ ਪੱਕੀ ਹੋਊਗੀ ਇਹਦੀ ਲੱਗੀ ਆ ਦੇਖੋ ਜੀ ਇੱਧਰ।
ਠੀਕ ਆ ਬਾਈ ਜੀ।
ਹਾਂ ਜੀ ਹਾਂ, ਆਹ ਦੇਖੋ ਤੁਸੀਂ ਆਪ ਦੇਖ ਸਕਦੇ ਹੋਗੇ।
ਠੀਕ ਆ ਬਾਈ ਜੀ।
ਠੀਕ ਹੈ ਜੀ।
ਠੀਕ ਆ ਬਾਈ ਜੀ, ਹੈ
ਇਹਦੇ ਵਿੱਚ ਪਟੀਨ ਨਹੀਂ ਭਰੀ ਹੋਈ ਬਾਈ, ਐਨ ਪੱਕਾ ਕੰਮ ਕੀਤਾ ਹੋਇਆ ਹੈਗਾ।
ਠੀਕ ਆ ਬਾਈ ਜੀ। ਅਤੇ ਇੱਕ ਗੱਲ ਹੋਰ ਆ ਬਾਈ, ਆਹ ਦੇਖ ਸਕਦੇ ਹੋ ਆਹ ਚੀਜ਼ਾਂ ਤੇ ਲੱਗੇ ਹੋਏ ਆ, ਤੇ ਆਹ ਦੇਖੋ ਬਾਈ ਜੀ ਹੈਵੀ ਚੈਨਰ ਲਾਇਆ ਹੋਇਆ ਨਾ ਉਰੇ ਵੀ।
ਹਾਂ ਜੀ, ਟਰਾਲੀ ਜਬਕੂ ਵੀ ਨਹੀਂ ਬਾਈ। ਹਾਂ ਜੀ ਹਾਂ ਬਾਈ ਜੀ, ਫੁੱਲ ਹੈਵੀ ਕੰਮ ਹੈ ਜੀ।
ਠੀਕ ਹੈ ਜੀ, ਇੱਕ ਉਰੇ ਲਾਇਆ, ਇੱਕ ਆਹ ਦੇਖ ਸਕਦੇ ਹੋ ਪੂਰਾ ਹੈਵੀ ਚੈਨਰ ਲੱਗਿਆ ਹੋਇਆ ਦੋਨਾਂ ਥਾਵਾਂ ਤੇ।
ਹਾਂ ਜੀ ਹਾਂ।
ਠੀਕ ਹੈ ਬਾਈ ਜੀ। ਤੇ ਕਿੰਨੇ ਬਾਈ ਕਿੰਨੇ ਚ ਆ ਗਈ ਬਾਈ ਜੀ?
ਇਹ ਬਾਈ ਬਾਰਾਂ ਚੌਦਾਂ ਸੱਤ ਹੈ ਜੀ।
ਚੌਦਾਂ ਸੱਤ ਚ।
ਹਾਂ ਜੀ ਹਾਂ, ਚੌਦਾਂ ਸੱਤ ਹੈ ਜੀ।
ਠੀਕ ਆ ਬਾਈ ਜੀ।
ਬਾਕੀ ਆਹ ਦੇਖ ਲਓ ਜੀ ਉੱਪਰ ਦਨਾਲਿਆ ਦਨੂਲਿਆ ਐਨ ਵਧੀਆ ਓਕੇ ਜੀ ਲੱਗੇ ਹੋਏ ਜੀ।
ਠੀਕ ਠੀਕ ਆ ਬਾਈ ਜੀ। ਮਤਲਬ ਜੇ ਤੂੜੀ ਤਾੜੀ ਵਾਲੇ ਵਾਸਤੇ ਤਿਆਰ ਕਰਵਾਉਣੀ ਹੋਵੇ ਬਾਈ ਜੀ।
ਹਾਂ ਜੀ ਹਾਂ ਬਾਈ, ਬਸ ਇਹਦੇ ਉੱਪਰ ਤਾਂ ਹੁਣ ਤੂੜੀ ਵਾਲੇ ਤਾਂ ਕੀ ਥੋੜੀ ਬਸ ਛੱਤ ਲੱਗੂਗੀ ਜੀ।
ਠੀਕ ਹੈ ਜੀ, ਟੋਪੀ ਧਰੀ ਜਾਊਗੀ।
ਹਾਂ, ਬਸ ਟੋਪੀ ਟੋਪੀ ਧਰੀ ਜਾਊਗੀ, ਬਾਕੀ ਤਾਂ ਓਕੇ ਜੀ ਸਾਰੀ ਗੱਲਬਾਤ ਐਨ।
ਠੀਕ ਆ ਬਾਈ ਜੀ। ਤੇ ਅੱਜ ਤੁਹਾਨੂੰ ਪਿੱਛੋਂ ਬਾਈ ਜੀ ਡਾਲਾ ਵੀ ਦੁਬਾਰੇ ਖੋਲ ਕੇ ਦਿਖਾ ਦਿੰਦੇ ਬਾਈ ਜੀ, ਦੇਖ ਸਕਦੇ ਹੋਗੇ। ਇਹ ਇਹਦੇ ਵਿੱਚ ਆ ਗਿਆ ਬਾਈ ਜੀ ਗਰਾਰੀ ਸਿਸਟਮ ਹੈ ਨਾ ਬਾਈ ਜੀ।
ਹਾਂ ਜੀ, ਗਰਾਰੀ ਵਾਲਾ ਡਾਲਾ ਜੀ, ਇਹ ਦੋ ਫਾਹ ਡਾਲਾ ਜੀ।
ਠੀਕ ਆ ਜੀ, ਠੀਕ ਆ ਜੀ। ਚਲੋ ਬਾਈ, ਤੇ ਜੋੜ ਵਾਲਾ ਫਰਸ਼ ਹੋਊਗਾ ਨਾ ਬਾਈ ਜੀ?
ਆਹ ਦੇਖੋ ਇੱਧਰ ਬਾਈ। ਹਾਂ ਜੀ ਹਾਂ।
ਠੀਕ ਆ ਬਾਈ ਜੀ। ਤੇ ਜੋੜ ਵਾਲਾ ਫਰਸ਼ ਆ ਗਿਆ ਬਾਈ, ਜੇ ਬਿਨ ਜੋੜ ਵਾਲਾ ਲੈਣਾ ਹੋਵੇ ਬਿਨ ਜੋੜ ਵਾਲਾ ਵੀ ਮਿਲ ਜੂ ਬਾਈ।
ਹਾਂ ਜੀ ਹਾਂ, ਬਿਨ ਜੋੜ ਵਾਲੇ ਮਿਲ ਜਾਂਦਾ ਬਾਈ ਜੀ।
ਠੀਕ ਆ ਜੀ। ਤੇ ਇਹ ਟਾਟਾ ਦੀ ਚਾਦਰ ਹੈ ਕਿ ਜੇ ਜਿਸਤੀ ਚ ਬਣਵਾਉਣੀ ਹੋਣ ਬਾਈ ਜੀ?
ਹਾਂ ਜੀ ਬਾਈ, ਉਹ ਵੀ ਬਣ ਜਾਣਗੀਆਂ, ਅਲੱਗ ਅਲੱਗ ਰੇਟ ਹੁੰਦੇ ਨੇ ਬਾਈ ਟਾਟਾ ਦੇ ਹੈਗੇ ਨਹੀਂ।
ਠੀਕ ਆ ਜੀ, ਠੀਕ ਆ ਜੀ। ਜਿਸਤੀ ਦਾ ਥੋੜਾ ਜਿਵੇਂ ਆਪਾਂ ਕਹੀਏ ਰੇਟ ਥੋੜਾ ਜ਼ਿਆਦਾ ਹੁੰਦਾ ਨਾ ਬਾਈ ਜੀ।
ਹਾਂ ਜੀ ਹਾਂ, ਟਾਟਾ ਦੇ ਜੀ।
ਠੀਕ ਆ ਬਾਈ ਜੀ। ਤੇ ਇੱਕ ਆਹ ਚੀਜ਼ ਆ ਗਈ ਬਾਈ ਜੀ, ਤੁਸੀਂ ਦੇਖ ਸਕਦੇ ਹੋਗੇ ਜਿਹੜੀ ਆਪਾਂ ਜਾਲੀ ਆ ਨਾ, ਕਈ ਵੀਰਾਂ ਨੂੰ ਉੱਪਰ ਚੱਕਣ ਦੀ ਦਿੱਕਤ ਆਉਂਦੀ ਹੈ, ਇੱਕ ਬੰਦਾ ਫੜ ਕੇ ਖੜਾ ਰਹਿੰਦਾ ਨਾ।
ਹਾਂ ਜੀ ਹਾਂ।
ਤੁਹਾਨੂੰ ਉਧਰਲੇ ਪਾਸੇ ਦਿਖਾਉਣਾ ਬਾਈ ਜੀ, ਆ ਜਾਓ।
ਹਾਂ ਜੀ,
ਤੇ ਆਹ ਚੀਜ਼ ਦੇਖ ਸਕਦੇ ਹੋਗੇ। ਠੀਕ ਹੈ ਬਾਈ ਜੀ। ਜਦੋਂ ਆਪਾਂ ਆਹ ਚੀਜ਼ਾਂ ਦੇਖੋ, ਇੱਥੇ ਨਾ ਉੱਪਰ ਨੂੰ ਹੋ ਜਾਂਦੀ ਹੈ ਕਿ ਉਰੇ ਇਹ ਚੀਜ਼ 'ਚ ਫਸ ਜਾਂਦੀ ਆ ਕਿ ਨਾ।
ਆਹ ਦੇਖੋ ਇੱਧਰ ਬਾਈ। ਹਾਂ ਜੀ ਹਾਂ, ਆਹ ਦੇਖੋ ਇੱਧਰ ਕੱਟ ਦਿੱਤੇ ਹੋਏ ਨੇ ਬਾਈ, ਜਿੰਨੀ ਉੱਚੀ ਚੱਕਣੀ ਜਾਲੀ ਆਪਾਂ ਜਾਲੀ ਚੱਕ ਸਕਦੇ ਹਾਂ ਜੀ।
ਠੀਕ ਹੈ ਬਾਈ, ਆਹ ਕੱਟ ਦਿੱਤੇ ਹੋਏ ਨੇ। ਤੇ ਆਪਣੇ ਕੋਲ ਕਿੰਨੇ ਬਾਈ ਕਿੰਨੇ ਤੱਕ ਦੀਆਂ ਟਰਾਲੀਆਂ ਅਵੇਲੇਬਲ ਹੁੰਦੀਆਂ ਨੇ ਬਾਈ ਜੀ?
ਬਾਈ ਦਸ ਫੁੱਟ ਤੋਂ ਲੈ ਕੇ ਬਾਈ ਫੁੱਟ ਤੱਕ ਜੀ, ਜਿਹੋ ਜਿਹੀ ਮਰਜ਼ੀ ਬਾਈ ਅਗਲਾ ਤਿਆਰ ਕਰਵਾ ਸਕਦਾ।
ਠੀਕ ਆ ਬਾਈ ਜੀ। ਠੀਕ ਹੈ, ਬਿਨ ਕਲਰ ਵਾਲੀ ਬਾਈ ਜੀ?
ਹਾਂ ਜੀ, ਬਿਨ ਕਲਰ ਵਾਲੀ ਬਾਈ ਮਿਲ ਜੂਗੀ ਟਰਾਲੀ।
ਠੀਕ ਹੈ ਜੀ। ਕਲਰ ਨਹੀਂ ਕਰਵਾਉਣਾ ਬਾਈ ਜੀ, ਬਿਨਾਂ ਕਲਰ ਤੋਂ ਆਪਦੀ ਚੁਆਇਸ ਦਾ ਕਲਰ ਕਰਵਾਉਣਾ ਤੁਹਾਨੂੰ ਉਹ ਵੀ ਮਿਲ ਜੂਗਾ।
ਹਾਂ ਜੀ ਹਾਂ ਜੀ ਹਾਂ। ਹਾਂ ਜੀ, ਕਈ ਵਾਰੀ ਬੰਦੇ ਹੁੰਦੇ ਨੇ ਵੀ ਹਾਂ ਵੀ ਅਗਲਾ ਕਹਿੰਦਾ ਬਈ ਅਸੀਂ ਆਪਦੀ ਡਿਮਾਂਡ ਦਾ ਕਲਰ ਕਰਵਾਉਣਾ ਗਾ, ਤਾਂ ਉਹੀ ਡਿਮਾਂਡ ਦਾ ਕਲਰ ਬਾਈ ਜੀ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ। ਜਿਵੇਂ ਇਹ ਆ ਗਈ ਬਾਈ ਜੀ ਜੌਂਡੀਅਰ ਵਾਲੀ ਆ ਗਈ।
ਹਾਂ ਜੀ, ਇਹ ਨੀਲੇ ਕਲਰ 'ਚ ਆ ਗਈ ਜੀ, ਫਾਰਮ ਟਰੱਕ ਸੱਠ ਵਾਲੀ ਜੀ।
ਤੇ ਠੀਕ ਹੈ ਜੀ, ਫਾਰਮਰ ਜਾਂ ਆਪਾਂ ਕਹਿ ਲਈਏ ਨਾ ਫੋਟੋ ਦੇ ਨਾਲ ਲਾਉਣੇ।
ਠੀਕ ਹੈ ਜੀ। ਹਾਂ ਜੀ, ਆਹ ਕਾਲੀ। ਹਾਂ ਜੀ, ਆਹ ਟਮਾਟਰੀ ਕਲਰ ਆ ਗਈ ਆ, ਦੇਖੋ ਇੱਧਰ ਅੱਠ ਸੌ ਪਚਵੰਜਾ ਵਾਲਾ ਜੀ।
ਠੀਕ ਹੈ ਜੀ, ਅੱਠ ਸੌ ਪਚਵੰਜਾ ਵਾਲਾ ਆ ਗਿਆ ਬਾਈ ਜੀ।
ਹਾਂ ਜੀ ਹਾਂ, ਉਹ ਪਾ ਬਾਰਾਂ ਸਾਢੇ ਛੇ ਪਰਲੇ ਬੰਨੇ ਖੜੀ ਹੈ ਜੀ।
ਠੀਕ ਹੈ ਬਾਈ ਜੀ। ਠੀਕ, ਬਾਰਾਂ ਸਾਢੇ ਛੇ ਆ ਗਈ ਬਾਈ ਜੀ ਉਹ।
ਹਾਂ ਜੀ ਹਾਂ। ਹਾਂ ਜੀ ਹਾਂ।
ਤੇ ਕਟਿੰਗ ਦੇਖੋ ਬਾਈ ਜੀ ਪਹਿਲਾਂ ਤੁਸੀਂ ਆਹ ਦੇਖ ਸਕਦੇ ਹੋ ਬਾਈ ਜੀ, ਡਿਜ਼ਾਈਨਿੰਗ ਡਿਜ਼ੂਨਿੰਗ ਬਾਈ ਪੂਰੀ ਫੁੱਲ ਸੋਹਣੀ ਕਰੀ ਹੋਈ ਹੈ ਨਾ ਬਾਈ।
ਹਾਂ ਜੀ ਹਾਂ। ਹਾਂ ਜੀ, ਪਲਾਜ਼ਮਾ ਕਟਿੰਗ ਆ ਬਾਈ ਜੀ ਸਾਰੀ।
ਠੀਕ ਹੈ, ਕਈ ਵੀਰਾਂ ਦੇ ਹੁੰਦੀ ਆ ਬਈ ਚਾਹਨਾ ਹੈ ਨਾ ਵੀ ਆਪਾਂ ਵਧੀਆ ਪੈਸੇ ਲਾ ਕੇ ਵੀ ਵਧੀਆ ਚੀਜ਼ ਬਣਵਾਉਣਾ ਚਾਹੁੰਦੇ ਨਾ।
ਹਾਂ ਜੀ ਹਾਂ। ਬਾਕੀ ਬਾਈ ਆ ਦੇਖੋ ਇੱਧਰ ਰੱਸਾ ਰੁੱਸਾ ਖਿੱਚਣ ਦਾ ਐਨ ਵਧੀਆ ਲਵਾਇਆ ਹੋਇਆ ਜੀ।
ਠੀਕ ਆ ਬਾਈ ਜੀ। ਤੇ ਆਹ ਚੀਜ਼ਾਂ ਲੱਗੇ ਹੋਏ ਨੇ ਬਈ, ਦੇਖ ਸਕਦੇ ਹੋ ਵੀ ਕਈ ਵਾਰ ਟਰਾਲੀ।
ਹਾਂ ਜੀ ਹਾਂ, ਇਹ ਲੌਕ ਬਾਈ ਜੀ ਲੱਗੇ ਨੇ, ਵਧੀਆ ਲੌਕ ਲਵਾਏ ਹੋਏ ਨੇ ਵੀ, ਇਹ ਨਹੀਂ ਵੀ ਛੇਤੀ ਵੀ ਖਰਾਬ ਹੋ ਜਾਣਗੇ ਜੀ।
ਠੀਕ ਆ ਜੀ, ਠੀਕ ਆ ਬਾਈ ਜੀ। ਲਓ ਬਾਕੀ ਚੈੱਕ ਕਰ ਸਕਦੇ ਹੋ ਬਾਈ।
ਆਹ ਦੇਖੋ ਜੀ ਇੱਧਰ।
ਤੇ ਪੰਪ ਦੀ ਤਾਂ ਬਾਈ ਪੂਰੀ ਫੁੱਲ ਗਾਰੰਟੀ ਹੋਊਗੀ।
ਹਾਂ ਜੀ ਹਾਂ ਬਾਈ ਜੀ, ਇਹਦੇ ਪੱਚੀ ਟਨ ਦਾ ਜੈਕ ਜੈਕ ਲੱਗਿਆ ਹੋਇਆ।
ਠੀਕ ਆ ਜੀ,
ਹਾਂ ਜੀ ਹਾਂ, ਇਹ ਦਸ ਇੰਚੀ ਚਾਸੀ ਦੇ ਵਿੱਚ ਹੈ ਜੀ, ਤੇ weight ਇਹਦਾ ਬਾਈ ਜੀ ਬਾਈ ਕੁਇੰਟਲ ਹੈ ਜੀ।
ਠੀਕ ਆ ਜੀ। ਤੇ ਇਹਦਾ weight ਹੋਊਗਾ ਬਾਈ ਜੀ ਬਾਈ ਕੁਇੰਟਲ।
ਹਾਂ ਜੀ ਹਾਂ, ਹੁਣ ਇਹਦਾ ਬਾਈ ਜੀ ਹੈਗਾ ਸਤਾਈ ਕੁਇੰਟਲ ਜੀ।
ਠੀਕ ਆ ਜੀ। ਤੇ ਇਹਦਾ ਹੈਗਾ ਸੀ ਬਾਈ ਜੀ? ਠੀਕ ਹੈ ਜੀ। ਇਹਦਾ ਹੈਗਾ ਸੀ ਬਾਈ ਸਤਾਈ ਕੁਇੰਟਲ, ਇਹਦਾ ਹੈਗਾ ਬਾਈ।
ਇਹ ਚੌਦਾਂ ਸੱਤ ਸੀ, ਇਹ ਬਾਰਾਂ ਸਾਢੇ ਛੇ ਹੈ ਜੀ।
ਠੀਕ ਹੈ ਜੀ। ਤੇ ਇਹਦਾ ਹੈਗਾ ਬਾਈ ਜੀ?
ਇਹ ਬਾਈ ਜੀ ਵੀਹ ਕੁਇੰਟਲ ਦੀ, ਇਹ ਅੱਠ ਇੰਚੀ ਚਾਸੀ ਚ ਆ ਗਈ ਬਾਈ ਜੀ।
ਇਹਦੀ ਵੀਹ ਕੁਇੰਟਲ ਦੀ ਆ ਗਈ। ਠੀਕ ਹੈ ਜੀ। ਮਤਲਬ ਸਟਾਰਟਿੰਗ weight ਕਿੱਥੇ ਕੁ ਤੋਂ ਆ ਜਾਂਦਾ ਬਾਈ ਸ਼ੁਰੂ? ਆਪਾਂ ਤੋਂ ਚੌਦਾਂ ਕੁਇੰਟਲ ਤੋਂ ਸ਼ੁਰੂ ਹੋ ਜਾਂਦਾ ਨਾ, ਚੌਦਾਂ ਪੰਦਰਾਂ।
ਬਾਈ ਪੰਦਰਾਂ ਚੌਦਾਂ ਪੰਦਰਾਂ ਕੁਇੰਟਲ ਤੋਂ weight starting ਹੁੰਦੀ ਹੈ ਜੀ। ਆਪਾਂ ਤਾਂ ਬਾਕੀ ਇਹ ਗੱਲ ਕਰਦੇ ਹਾਂ ਬਾਈ ਥੋੜੀ ਜਿਹੀ ਨਾ, ਜਦੋਂ ਵੀ ਕਿਸੇ ਭਰਾ ਨੇ ਟਰਾਲੀ ਬਣਵਾਉਣੀ ਹੈਗੀ, ਕਈ ਬੰਦੇ ਕਹਿੰਦੇ ਵੀਰੇ weight ਘੱਟ ਤੋਂ ਘੱਟ ਹੋਵੇ।
ਠੀਕ ਆ ਬਾਈ, ਠੀਕ ਹੈ, ਠੀਕ ਹੈ ਜੀ,
ਆਪਾਂ ਇਹ ਗੱਲ ਕਹਿੰਦੇ ਆ ਵੀਰੇ ਉਦੋਂ ਕੁਆਂਟਲ ਦੋ ਕੁਆਂਟਲ ਨਾ ਦੇਖਿਆ ਕਰੋ, ਥੋੜਾ weight ਦਾ ਫਾਲਤੂ ਹੀ ਹੋਵੇ, ਚੀਜ਼ ਵਧੀਆ ਬਣੀ ਹੋਵੇ।
ਠੀਕ ਹੈ ਜੀ,
ਰੋਜ਼ ਰੋਜ਼ ਤਾਂ ਪੈਸੇ ਨਹੀਂ ਲੱਗਦੇ, ਹੈ ਕਿ ਨਹੀਂ?
ਠੀਕ ਹੈ ਬਾਈ ਜੀ,
ਕੋਈ ਵੀ ਕਿਸਾਨ ਭਰਾ ਰੋਜ਼ ਪੈਸੇ ਤਾਂ ਲਾ ਨਹੀਂ ਸਕਦਾ ਵੀ ਹਾਂ ਵੀ ਰੋਜ਼ ਹੀ ਵੇਚ ਲਈ ਤੇ ਖਰੀਦ ਲਈ।
ਠੀਕ ਹੈ ਜੀ। ਤੇ ਇੱਕ ਗੱਲ ਰਹਿ ਗਈ ਬਈ ਲਾਸਟ ਤੇ, ਹੁਣ ਕਈ ਵੀਰ ਕਹਿੰਦੇ ਹੋਣਗੇ ਹਨਾ ਵੀ ਸਭ ਤੋਂ ਸਸਤਾ ਰੇਟ ਕਿਵੇਂ ਹਨਾ?
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਤੇ ਕੀ ਰੇਟ ਪਊ ਬਈ ਜੀ ਟਰਾਲੀ ਦਾ?
ਇਹ ਬਾਈ ਜੀ ਨੱਬੇ ਰੁਪਏ ਨੂੰ ਕਿਲੋ ਦੇ ਦਾਂਗੇ ਆਪਾਂ ਜੀ, ਨੌ ਹਜ਼ਾਰ ਨੂੰ ਕੁਆਂਟਲ ਜੀ।
ਗੱਪ ਤਾਂ ਨਹੀਂ ਮਾਰਦੇ ਬਈ?
ਨਹੀਂ ਜੀ ਨਹੀਂ ਬਾਈ, ਨੌ ਹਜ਼ਾਰ ਨੂੰ ਕੁਆਂਟਲ ਦੇ ਦਾਂਗੇ ਜੀ।
ਠੀਕ ਹੈ ਜੀ,
ਕਈ ਬੰਦੇ ਕਈ ਸਤਾਸੀ ਅਠਾਸੀ ਰੁਪਏ ਨੂੰ ਮਿਲੀ ਜਾਂਦੀ ਹੈ ਬਾਈ।
ਠੀਕ ਹੈ ਜੀ,
ਠੀਕ ਹੈ ਜੀ, ਮਿਲ ਜਾਂਦਾ ਕਬਾੜ ਵਾਧੂ ਮਿਲ ਜਾਂਦਾ ਜੀ।
ਠੀਕ ਹੈ ਜੀ,
ਬਾਕੀ ਆਪਣੀਆਂ ਟਰਾਲੀਆਂ ਬਾਈ ਆ ਕੇ ਅਗਲਾ ਇੱਥੇ ਮੌਕੇ ਤੇ ਆ ਕੇ ਦੇਖੇ।
ਠੀਕ ਹੈ ਜੀ,
ਅਸੀਂ ਇਹ ਵੀ ਨਹੀਂ ਕਹਿੰਦੇ ਇਕੱਲੀਆਂ ਵੀਡੀਓ ਦੇਖ ਕੇ ਉੱਥੇ ਹੀ ਖਰੀਦ ਲਓ ਸਾਡੇ ਨਾਲ, ਮੌਕੇ ਤੇ ਆ ਕੇ ਵੀ ਦੇਖ ਲਓ।
ਠੀਕ ਹੈ ਜੀ, ਠੀਕ। ਮਤਲਬ ਚਾਦਰ ਚਾਦਰ ਦਾ ਡਿਫਰੈਂਟ ਹੁੰਦਾ ਨਾ ਬਈ ਕਿਹੜੇ?
ਹਾਂ ਜੀ ਹਾਂ ਜੀ ਹਾਂ। ਬਾਕੀ ਬਾਈ ਜੀ ਦੇਖੋ, ਚੀਜ਼ ਵੇਚਣ ਦਾ ਹਰੇਕ ਹੀ ਵੇਚੀ ਜਾਂਦਾ ਜੀ, ਜਿੰਨਾ ਗੁੜ ਪਾਵਾਂਗੇ ਮਿੱਠਾ ਤਾਂ ਉਨਾ ਹੀ ਹੋਣਾ, ਹੈ ਕਿ ਨਹੀਂ ਜੀ?
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਸਾਡੇ ਤਾਂ ਇੱਥੇ ਆ ਕੇ ਚੀਜ਼ ਦੇਖੇ ਅਗਲਾ, ਟਾਇਰ ਦੇਖੇ, ਪੱਕੇ ਟਾਇਰ ਨੇ ਚਾਰੇ ਟਰਾਲੀਆਂ ਦੀ, ਚੈੱਕ ਕਰ ਸਕਦੇ ਆ ਦੇਖੋ ਉਧਰ।
ਠੀਕ ਹੈ, ਠੀਕ ਹੈ ਜੀ। ਮਤਲਬ ਟਾਇਰਾਂ ਦਾ ਵੇਟ ਬਈ, ਜੇ ਤੁਸੀਂ ਟਾਇਰ ਲਹਾ ਕੇ ਵੀ ਸਿੱਧਾ ਤੁਸੀਂ ਖਰੀਦਣੇ ਚਾਹੁੰਦੇ ਹੋ, ਆਪਦੇ ਟਾਇਰ ਪਵਾਉਣੇ ਹੋਣ ਤਾਂ ਆਪਦੇ ਟਾਇਰ ਵੀ ਪਾ ਸਕਦੇ।
ਹਾਂ ਜੀ ਹਾਂ ਹਾਂ ਜੀ ਆਪਦੇ, ਹਾਂ ਜੀ ਹਾਂ ਹਾਂ ਜੀ ਆਪਦੇ ਟਾਇਰ ਵੀ ਪਾ ਕੇ ਲਿਆ ਸਕਦੇ। ਬਾਕੀ ਤੁਸੀਂ ਟਾਇਰਾਂ ਤੇ ਮਾਰ ਸਕਦੇ ਹੋ ਕੈਮਰਾ ਜੀ, ਦੇਖੋ ਟਾਇਰ ਇਹ ਨਹੀਂ ਹੈਗਾ ਵੀ ਕੱਚੇ ਟਾਇਰ ਨੇਗੇ, ਜੇ ਟੀ ਟੀ ਦੇ ਟਾਇਰ ਨੇ ਜਾਂ ਦੇਖ ਲਓ ਇੱਧਰ ਮਾਰੋ ਨਿਗਾਹ ਜੀ, ਪੱਕੇ ਟਾਇਰ ਪਵਾਏ ਹੋਏ ਨੇ ਬਾਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ। ਜੇ ਕਹਦੇ ਬਾਈ ਜੀ ਕਹਿ ਦਈਏ ਇੱਥੇ ਆ ਕੇ ਤਾਂ ਟਾਇਰ ਖੜ ਜਾਂਦੇ ਨੇ ਨਾ ਬਾਈ?
ਹਾਂ ਜੀ ਹਾਂ ਹਾਂ ਜੀ ਹਾਂ ਬਾਈ, ਆ ਬਸ ਦੇਖੋ ਚਾਲੀ ਪੰਤਾਲੀ ਪੈਸੇ ਦੇ ਟਾਇਰ ਨੇਗੇ, ਪਰਲੀ ਦੇ ਪੰਜਾਹ ਪੈਸੇ ਨੇ, ਮੰਨੋ ਗੱਲ ਬਾਰਾਂ ਸਾਢੇ ਛੇ ਦੇ ਇਹ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਜੇ ਗੱਲਬਾਤ ਕਰੀਏ ਬਈ, ਬਾਹਰ ਵੀ ਇੰਪੋਰਟ ਕਰੀਆਂ ਨੇ ਅੱਜ ਤੱਕ ਟਰਾਲੀਆਂ ਬਾਈ ਜੀ?
ਹਾਂ ਜੀ ਹਾਂ ਬਾਈ ਜੀ,
ਠੀਕ ਹੈ ਬਾਈ ਜੀ। ਜੇ ਕਿਸੇ ਨੇ ਬਾਹਰ ਮੰਗਵਾਉਣੀ ਹੋਵੇ ਭੇਜ ਦੋਗੇ ਬਾਈ?
ਹਾਂ ਜੀ ਹਾਂ ਵੀਰੇ ਭੇਜ ਦਿਆਂਗੇ, ਕੋਈ ਗੱਲ ਨਹੀਂ।
ਠੀਕ ਹੈ ਬਾਈ ਜੀ। ਤੇ ਜੇ ਆਪਣੇ ਏਰੀਆ 'ਚ ਉਰੇ ਕਿਤੇ ਮਤਲਬ ਕਈ ਵਾਰ ਕਹਿ ਦਿੰਦੇ ਨੇ ਵੀ ਅਸੀਂ ਪੈਸੇ ਕਾਊਂਟ ਕਰ ਦਨੇਗੇ ਵੀ ਘਰੇ ਭੇਜ ਦੋ, ਫਿਰ ਵੀ ਕਰ ਦੇਣੇ?
ਹਾਂ ਜੀ ਹਾਂ ਜੀ ਭੇਜਦਾ ਭੇਜਦਾ ਵੀਰੇ, ਕੋਈ ਚੱਕਰ ਹੀ ਨਹੀਂਗਾ।
ਠੀਕ ਆ ਬਾਈ ਜੀ।
ਹਾਂ ਜੀ ਹਾਂ ਹਾਂ ਜੀ, ਉਹਦਾ ਐਕਸਟਰਾ ਖਰਚਾ ਹੋਊਗਾ, ਜਿਵੇਂ ਗੱਡੀ ਵਾਲਾ ਜੋ ਵੀ ਖਰਚਾ ਆਪਣਾ ਲੈਂਦਾ ਜੀ, ਹੈ ਕਿ ਨਹੀਂ, ਉਹਦੇ ਨਾਲ ਸੈਟਿੰਗ ਕਰਕੇ ਆਪਾਂ ਸੋਲਾਂ ਰੁਪਏ ਕਿਲੋਮੀਟਰ ਅਗਲਾ ਲੈਂਦਾ ਜੀ, ਬਾਕੀ ਉਹਦਾ ਵੱਧ ਘੱਟ ਮੌਕੇ ਤੇ ਅਗਲੇ ਨਾਲ ਹੋ ਜਾਂਦੀ ਜੀ ਸੈਟਿੰਗ, ਹੈ ਕਿ ਨਹੀਂ?
ਤੇ ਉਹਦਾ ਐਕਸਟਰਾ ਖਰਚਾ ਹੋਊਗਾ ਬਾਈ ਜੀ? ਠੀਕ ਆ ਬਾਈ ਜੀ, ਠੀਕ ਆ ਜੀ, ਠੀਕ ਹੈ ਜੀ, ਠੀਕ ਆ ਬਾਈ ਜੀ। ਜੇ ਵੀਡੀਓ ਦੇਖ ਕੇ ਆ ਜਾ ਬਾਈ ਨੱਬੇ ਰੁਪਏ ਚ ਮਾਨਤਾਨ ਹੋ ਜੂ ਬਾਈ?
ਹਾਂ ਜੀ ਹਾਂ ਜੀ ਹਾਂ, ਹੋ ਜਾਊਗਾ ਹੋ ਜਾਊਗਾ ਬਾਈ।
ਠੀਕ ਹੈ, ਇਕੱਠਾ ਜਦੋਂ ਵੇਟ ਹੋਊਗਾ ਉਹ ਚ ਮਾਨਤਾਨ ਹੋ ਜੂ।
ਹਾਂ ਜੀ ਹਾਂ, ਜਦੋਂ ਇਕੱਠਾ ਵੇਟ ਹੋਊਗਾ ਉਹਦੇ ਵਿੱਚ ਮਾਨਤਾਨ ਕਰਨਾ, ਕੋਈ ਗੱਲ ਨਹੀਂ ਜੀ।
ਠੀਕ ਆ ਬਾਈ ਜੀ।
ਹਾਂ ਜੀ।
ਤੇ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ।
ਲੋਕੇਸ਼ਨ ਬਾਈ ਜੀ ਪਿੰਡ ਆਪਣਾ ਸੌਂਦੇਵਾਲ ਰਾਜਗੜ੍ਹ ਜੀ, ਤਹਿਸੀਲ ਸਮਾਣਾ ਜੀ, ਜ਼ਿਲ੍ਹਾ ਪਟਿਆਲਾ ਜੀ।
ਠੀਕ ਆ ਬਾਈ, ਠੀਕ ਆ ਬਾਈ ਜੀ, ਧੰਨਵਾਦ, ਗੱਲ ਕਰਕੇ ਵਧੀਆ ਲੱਗਿਆ।
ਹਾਂ ਜੀ ਠੀਕ ਹੈ, ਧੰਨਵਾਦ ਬਾਈ।
ਤੇ ਲੋ ਬਾਈ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਤੇ ਜੇ ਵਧੀਆ ਲੱਗੇ ਕਮੈਂਟ ਜ਼ਰੂਰ ਕਰ ਦਿਓ ਬਾਈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।